ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਕਿਸੇ ਤੋਂ ਕੀ ਉਮੀਦ ਰੱਖੀ ਜਾਵੇ। ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ 'ਚ ਸਾਹਮਣੇ ਆਇਆ ਹੈ। ਫਿਰੋਜ਼ਪੁਰ ਦੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚ ਦੋ ਪੁਲਿਸ ਵਾਲਿਆਂ ਵੱਲੋਂ ਕਥਿਤ ਤੌਰ ਤੇ ਔਰਤ ਨਾਲ ਬਲਾਤਕਾਰ ਕੀਤਾ ਗਿਆ। ਇਲਜ਼ਾਮਾਂ ਤਹਿਤ ਏਐਸਆਈ ਬੂਟਾ ਸਿੰਘ ਤੇ ਹੌਲਦਾਰ ਰਾਮ ਪ੍ਰਕਾਸ਼ ਖਿਲਾਫ ਧਾਰਾ 376 ਤਹਿਤ ਮਾਮਲਾ ਦਰਜ ਕੀਤਾ ਗਿਆ।
ਉਹ ਲੇਡੀਜ਼ ਦਾ ਕਹਿਣਾ ਕਿ ਨਾਲ ਉਹਨਾਂ ਦਾ ਉੱਥੇ ਇੱਕ ਸਰਵੈਂਟ ਕੁਆਟਰ ਹੈਗਾ, ਉਹ ਕੁਆਟਰ 'ਚ ਮੇਰੇ ਨਾਲ ਉੱਥੇ ਗਲਤ ਕੰਮ ਹੋਇਆ ਕਿ ਇੱਕ ਰਾਮ ਪ੍ਰਕਾਸ਼ ਹੌਲਦਾਰ ਤੇ ਇੱਕ ਬੂਟਾ ਸਿੰਘ ਏਐਸਆਈ, ਜਿਹੜੇ ਕਿ ਉੱਥੇ De-addiction center 'ਚ ਲੱਗੇ ਹੋਏ ਹੈ, ਤੇ ਰਾਮ ਪ੍ਰਕਾਸ਼ ਨੇ ਮੇਰੇ ਨਾਲ ਗਲਤ ਕੰਮ ਕੀਤਾ ਤੇ ਜਿਹਦੀ ਐਮਐਲਆਰ ਆਈ ਹੈ ਤੇ ਜਿਹਦੇ ਬਿਆਨਾਂ ਤੇ ਅਸੀਂ ਐਫਆਈਆਰ ਰਜਿਸਟਰ ਕੀਤੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਔਰਤ ਮੁਤਾਬਕ ਉਹ ਨਸ਼ਾ ਤੋਂ ਪੀੜਤ ਆਪਣੇ ਬੇਟੇ ਦਾ ਇਲਾਜ ਕਰਵਾਉਣ ਲਈ ਨਸ਼ਾ ਛੁਡਾਊ ਕੇਂਦਰ 'ਚ ਆਈ ਸੀ। ਉਸ ਦੇ ਲੜਕੇ ਨੂੰ ਰੋਡਵੇਜ਼ 'ਚ ਨੌਕਰੀ ਲਵਾਉਣ ਦਾ ਝਾਂਸਾ ਦੇ ਕੇ ਉਸ ਨਾਲ ਹੌਲਦਾਰ ਰਾਮ ਪ੍ਰਕਾਸ਼ ਵੱਲੋਂ ਬਲਾਤਕਾਰ ਕੀਤਾ ਜਾਂਦਾ ਰਿਹਾ ਅਤੇ ਏਐਸਆਈ ਨਿਗਰਾਨੀ ਰੱਖਦਾ ਸੀ। ਮੁਲਜ਼ਮ ਪੁਲਿਸ ਵਾਲਿਆਂ ਖਿਲਾਫ ਜਾਂਚ ਕੀਤੀ ਜਾ ਰਹੀ ਹੈ।